ਵਾਹ ਬਈ ਵਾਹ, ਜਿਹੜਾ ਮੋਰ ਵਾਂਗੂ ਪੈਲਾਂ ਪਾਂਦਾ, ਹੰਸਾਂ ਵਰਗਾ ਚਿੱਟਾ ਘੋੜਾ ਤੁਰਿਆ ਆਂਦਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਘੋੜੇ ਦਾ ਨਾਮ ਹੈ ਬਾਦਲ। ਉਮਰ ਹੈ ਘੋੜੇ ਦੀ 9 ਸਾਲ 7 ਮਹੀਨੇ ਤੇ ਮੇਜਰ ਠੱਠੀ ਵਾਲੇ ਘੋੜੇ ਸੂਰਜ ਦਾ ਡਾਇਰੈਕਟ ਬੱਚਾ ਹੈ ਤੇ ਅਬੋਹਰ ਵਾਲੇ ਵੱਡੇ ਘੋੜੇ ਦਾ ਪੋਤਰਾ ਹੈ। ਤੇ ਇਹਦੇ ਮਾਲਕ ਦਾ ਨਾਮ ਹੈ ਕੁਲਦੀਪ, ਬਾਈ ਦਾ ਪਿੰਡ ਹੈ ਭਾਗਸਰ ਤੇ ਘੋੜਾ ਫੋਰ ਸੇਲ ਹੈ। ਜੇ ਤੁਹਾਨੂੰ ਵੀ ਚਾਅ ਹੈ ਵੀ ਘੋੜਾ ਰੱਖਣ ਦਾ, ਨੁਕਰਾ ਘੋੜਾ ਬਹੁਤ ਸੋਹਣਾ ਘੋੜਾ ਹੈ। ਜਿਹੜੇ ਬੰਦੇ ਤੋਂ ਕੁਲਦੀਪ ਬਾਈ ਨੇ ਘੋੜਾ ਲਿਆ ਸੀ ਤਾਂ ਉਹਨੇ ਦੱਸਿਆ ਕਿ ਕਰੀਬ 450 ਘੋੜੀ ਇਸ ਘੋੜੇ ਨੇ ਮੇਟ ਕੀਤੀ ਹੈ ਤੇ ਬੜੇ ਚੰਗੇ ਚੰਗੇ ਰਿਜ਼ਲਟ ਆਏ ਆ। ਕੁਲਦੀਪ ਵੀਰ ਦਾ ਇਹਨੂੰ ਵੇਚਣ ਦਾ ਤਾਂ ਜਮਾਂ ਮਨ ਨਹੀਂ ਸੀ, ਪਰ ਕੁਛ ਘਰੇਲੂ ਕਾਰਨਾਂ ਦੇ ਰੁਝੇਵਿਆਂ ਕਰਕੇ ਘੋੜਾ ਇਹਨਾਂ ਨੂੰ ਵੇਚਣਾ ਪੈ ਰਿਹਾ। ਬਾਈ ਕੁਲਦੀਪ ਬਾਈ ਦੇ ਦੱਸਣ ਮੁਤਾਬਕ ਵਾਲ ਭੋਰੀਆਂ ਸਾਫ਼ ਹੈ ਬਿਲਕੁਲ ਤੇ ਕੱਦ ਕਾਠ ਵੀ ਪੂਰਾ ਖੁੱਲ੍ਹਾ ਤੇ ਬਾਡੀ ਦਾ ਵੀ ਪੂਰਾ ਖੁੱਲ੍ਹਾ ਹੈ ਘੋੜਾ। ਤੇ ਬਾਕੀ ਆਹ ਦੇਖੋ ਯਾਰ, ਸਵਾਰੀ ਵੀ ਬੜੀ ਚੰਗੀ ਕਰਾਂਦਾ। ਅਬੋਹਰ ਲਾਈਨ ਵਾਲੇ ਘੋੜਿਆਂ ਦੀ ਖਾਸੀਅਤ ਹੈ ਵੀ ਇਹ ਪੂਰਾ ਉਮਰਾਂ ਜਿੰਨੀਆਂ ਮਰਜ਼ੀ ਹੋ ਜਾਣ ਇਹਨਾਂ ਦੀਆਂ, ਪਰ ਕਰੰਟ ਫੁੱਲ ਰਹਿੰਦਾ ਇਹਨਾਂ 'ਚ ਤੇ ਐਂ ਲੱਗਦਾ ਜਿਵੇਂ ਵਛੇਰਿਆਂ ਵਰਗੀ ਇਹਨਾਂ ਦੀ ਲੁੱਕ ਰਹਿੰਦੀ ਆ। ਤੇ ਬਾਕੀ ਜੇ ਤੁਸੀਂ ਵੀ ਚਾਹੁੰਦੇ ਹੋ ਵੀ ਨਿਊ ਐਂਟਰੀ ਦੀ ਪੋਸਟ ਪਏ ਵੀ ਸਾਡੇ ਘਰੇ ਇੱਕ ਸਾਹਨੀ ਘੋੜਾ ਆ ਗਿਆ ਤੇ ਅਸੀਂ ਵੀ ਨੁਕਰੇ ਬਰੀਡਰਾਂ ਦੇ ਵਿੱਚ ਸ਼ਾਮਲ ਹੋ ਗਏ, ਵੀ ਸਾਡੇ ਘੋੜੇ ਦੇ ਰਿਜ਼ਲਟ ਵੀ ਕੱਲ੍ਹ ਨੂੰ ਮੂੰਹੋਂ ਬੋਲਣਗੇ, ਤਾਂ ਬਈ ਆ ਘੋੜੇ ਦੇ ਮਾਲਕ ਨਾਲ ਕੰਟੈਕਟ ਕਰ ਲਓ, ਫੋਨ ਨੰਬਰ ਸਕਰੀਨ ਤੇ ਦਿੱਤਾ ਹੈ।